Welcome to new vlog. ਅੱਜ ਦਾ ਵਲੋਗ ਸਟਾਰਟ ਕਰਨ ਲੱਗੇ ਹਾਂ ਬਈ। ਸਾਨੂੰ ਵਲੋਗ ਬਣਾਉਂਦੇ ਬਹੁਤ ਦੇਰੀ ਹੋ ਗਈ, ਰਾਤ ਹੋ ਚੁੱਕੀ ਹੈ, ਹੈਨਾ ਬਈ? ਹੁਣ ਇਹ ਅਸੀਂ ਬੈਠਾ ਬਈ, ਇਹ ਬੈਠਾ ਬਈ, ਇਹ ਰੋਟੀ ਖਾ ਲਿਆ।
ਰੋਟੀ ਖਾਣੀ ਹੈਗੀ?
ਅੱਜ ਬਈ ਸਾਗ ਬਣਿਆ, ਅੱਜ ਬਈ ਸਾਗ ਬਣਿਆ। ਅਸੀਂ ਬਣਾ ਰਹੇ ਹਾਂ ਵਲੋਗ ਥੋੜੀ ਵੀ। ਅਸੀਂ ਕਿੰਨੇ ਦਿਨਾਂ ਤੋਂ ਵਲੋਗ ਨਹੀਂ ਪਾ ਰਹੇ ਸੀ ਬਈ। ਅਸੀਂ ਦਿਨੇ ਤਾਂ ਬਣਾਇਆ ਸੀ, ਅਸੀਂ ਪੂਰਾ ਨਹੀਂ ਬਣਾਇਆ। ਹੁਣ ਰਾਤ ਨੂੰ ਬਣਾ ਲਿਆ, ਸਾਨੂੰ ਕੰਮ ਪੈ ਗਿਆ ਸੀ, ਹੈਨਾ ਬਈ? ਅਸੀਂ ਰਾਤ ਨੂੰ ਬਣਾ ਰਹੇ ਹਾਂ। ਹੁਣ ਬਈ ਅਸੀਂ ਬਾਜ਼ਾਰ 'ਚ ਜਾ ਕੇ ਆਏ ਸੀ, ਅਸੀਂ ਗੋਲ ਗੱਪੇ ਖਾ ਕੇ ਆਏ ਹਾਂ। ਅਸੀਂ ਵੀ ਉਹ ਸੀਟ ਵੀ ਲੈ ਕੇ ਆਏ ਹਾਂ। ਅਸੀਂ ਪੇਂਟਿੰਗ ਬਣਾਉਣੇ ਹੁੰਦੇ ਆ ਬਈ। ਉਹ ਦੇਖੋ, ਸਾਰੇ ਕਮਰੇ 'ਚ ਬਣਾਈ ਹੋਈ ਆ, ਦਿਖਾਈ ਇੱਕ ਫੋਟੋ।
ਪੇਂਟਿੰਗ ਪੇਂਟਿੰਗ ਦਿਖਾ ਦੇ ਆ ਦੇਖ।
ਬਈ ਅਸੀਂ ਪੇਂਟਿੰਗ ਬਣਾਈ ਹੋਈ ਆ, ਤੁਹਾਨੂੰ ਪੇਂਟਿੰਗ ਦਿਖਾਉਣੇ ਆ। ਇਹਦਾ ਬੈਕ ਕੈਮਰਾ ਕਰੀ, ਬੈਕ। ਇਹ ਪੇਂਟਿੰਗ ਦਿਖਾਉਣੇ ਆ। ਦੇਖੋ ਪੇਂਟਿੰਗ। ਪਹਿਲੀ ਤਾਂ ਆਹ ਪਹਿਲੀ ਤਾਂ ਬਈ ਉਹ ਇਹਦਾ ਫੋਨ ਹੀ ਘੁੰਮੀ ਜਾਂਦਾ।
ਮੈਂ ਦੇਖ।
ਪਹਿਲੀ ਤਾਂ ਬਈ ਆ ਸੀ, ਦੂਜੀ ਤਾਂ ਆ ਸੀ, ਹੈਨਾ? ਦੇਖੋ ਬਈ ਪੇਂਟਿੰਗ। ਚੌਥੀ ਦਿਖਾਉਣਾ ਹੁਣ। ਚੌਥੀ ਕਿੱਧਰ ਗਈ ਓਏ ਬਈ? ਚੌਥੀ ਚੌਥੀ ਕਿੱਧਰ ਗਈ ਸਣੀ ਵੀਰੇ ਦੇ ਮੁੰਡੇ ਦੀ?
ਉਹ ਬਣੀ ਜਾਂਦੀ ਆ ਹਜੇ ਉਹ।
ਬਈ ਅੱਧੀ ਬਣਾਤੀ, ਇੱਕ ਤਾਂ ਆ ਸੀ, ਅੱਧੀ ਰਹਿ ਗਈ ਇੱਕ ਪੇਂਟਿੰਗ, ਉਹ ਵੀ ਦਿਖਾਉਣਾ ਤੁਹਾਨੂੰ, ਹੈਨਾ ਬਈ? ਪੇਂਟਿੰਗ ਬਹੁਤ ਵਧੀਆ ਬਣਾ ਰਹੇ ਹਾਂ ਅਸੀਂ। ਵੇਖੋ ਬਈ, ਆਹ ਵਾਲੀ ਮੇਰੇ ਵੀਰੇ ਦੇ ਮੁੰਡੇ ਦੀ ਆ, ਦੇਖੋ। ਜੇ ਬਈ ਮੇਰਾ ਬਾਈ ਹੈ, ਹਾਈ ਕਰੋ।
ਫੜਾ ਆ ਪਰ ਰੱਖ ਕੇ ਭਾਂਡੇ ਰੱਖ ਕੇ ਆ ਜਾ ਭੱਜ।
ਮੈਂ ਤੁਹਾਨੂੰ ਰੱਖਿਆ ਨਾ ਓਏ,
ਆ ਤੇਰੀ ਤੇਰਾ ਬਲੌਗ ਬਣਾਉਣਾ ਮੈਂ ਚੱਲਾਂ, ਭਾਂਡੇ ਰੱਖ ਕੇ ਆ।
ਰੱਖ ਲਵਾਂ
ਉਹ ਕਰਨਾ ਪਹਿਲਾਂ
ਡੱਪਾ ਓਏ। ਬਈ ਨਾ ਕਰੇ ਨਾ ਬਾਅਦ ਮੈਂ ਓਏ।
ਸਕੈਚ। ਆਹ ਸਕੈਚ ਵੀ ਬਣਿਆ ਹੋਇਆ ਆ, ਮੇਰਾ ਆਪਦਾ ਸਕੈਚ ਆ, ਠੀਕ ਆ। ਆਹ ਸ਼ੀਟ, ਉਹ ਸ਼ੀਟ ਖਾਲੀ ਪਈ ਸੀ ਇੱਕ, ਆਪਾਂ ਹੋਰ ਲਿਆਂਦੀ ਨਵੀਂ। ਆਹ ਸਕੈਚ ਬਣ ਰਿਹਾ ਹਜੇ, ਪੂਰਾ ਨਹੀਂ ਬਣਿਆ ਹੈਗਾ, ਅੱਧਾ ਬਣਿਆ ਹਜੇ, ਪੂਰਾ ਬਣਿਆ ਫੇਰ ਦਿਖਾਵਾਂਗੇ।
ਤੈਨੂੰ ਮੈਨੂੰ ਕਰੇ ਛੱਡੇ ਯਾਰ। ਜੇ ਜੇ ਬਈ ਜੇ ਸੋਹਣਾ ਬਣਿਆ ਤਾਂ ਲਾਈਕ, ਜੇ ਸੋਹਣਾ ਬਣਿਆ ਤਾਂ ਬਈ ਸਾਨੂੰ ਕਮੈਂਟ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਬਈ। ਬਹੁਤ ਜਿਹੜੇ ਸਾਡੇ ਫੈਨ ਨੇ ਉਹਨਾਂ ਨੂੰ ਤਿੰਨ ਸੌ ਲਾ ਦਾਂਗੇ, ਜਿਨ੍ਹਾਂ ਨੇ ਊਂ ਬਣਵਾਉਣੀ ਉਹਨਾਂ ਨੂੰ ਬਈ ਪੰਜ ਸੌ ਲੱਗੇਗਾ, ਠੀਕ ਆ ਬਈ?
ਜਿਹਨੇ ਸਬਸਕ੍ਰਾਈਬ ਕੀਤਾ ਉਹਨਾਂ ਨੂੰ ਡੇਢ ਸੌ।
ਜਿਨ੍ਹਾਂ ਨੇ ਸਬਸਕ੍ਰਾਈਬ ਉਹਨਾਂ ਨੂੰ ਡੇਢ ਸੌ ਆ, ਉਹਨਾਂ ਨੂੰ ਡੇਢ ਸੌ ਲੱਗੂਗੀ ਬਈ, ਉਹਨਾਂ ਨੂੰ ਡੇਢ ਸੌ ਲੱਗੂ। ਜਿਹੜੇ ਨਾਲ ਲਾਈਕ, ਫੋਲੋ, ਕਮੈਂਟ ਜਿਹਨੂੰ ਕੀਤਾ ਹੋਊ ਉਹਨਾਂ ਨੂੰ ਸੌ ਰੁਪਏ ਲਾ, ਸੌ ਰੁਪਏ ਲਾ,
ਹਾਂ, ਸੌ ਰੁਪਏ।
ਉਹਨਾਂ ਨੂੰ ਸੌ ਰੁਪਏ ਲੱਗੂਗੀ। ਓਕੇ ਬਈ। ਜਿਹੜੇ ਸਾਨੂੰ ਸਾ ਜਿਹਨੇ ਸਾਰਾ ਕੁਝ ਕੀਤਾ ਹੋਇਆ, ਬਲੋ- ਵੀ ਸਾਡਾ ਵੀ ਚੈਨਲ ਵੀ ਸਬਸਕ੍ਰਾਈਬ ਕੀਤਾ ਹੈ, ਲਾਈਕ ਵੀ ਕੀਤਾ ਹੋਇਆ, ਕਮੈਂਟ ਵੀ ਕੀਤੇ ਹੋਇਆ, ਵੀ ਸਾਰਾ ਕੁਝ ਕੀਤਾ ਹੋਇਆ, ਉਹਨੂੰ ਸੌ ਰੁਪਇਆ। ਓਕੇ ਬਈ। ਪਿਆਰ ਸੌ ਰੁਪਏ ਤੋਂ ਘੱਟ ਅਸੀਂ ਕਰ ਨਹੀਂ ਸਕਦੇ, ਹੈ ਨਾ ਬਈ?
ਹੂੰ।
ਸੌ ਰੁਪਏ ਘੱਟ ਕਰ ਨਹੀਂ ਸਕਦੇ। Bye, good night, bye bye, tata. ਹਨਾ ਬਈ, ਇਹ ਬਣ ਬਈ ਬਣਾਉਂਦਾ ਬਈ, ਤੁਸੀਂ ਬਣਾਉਣਾ ਹਨਾ ਬਈ?
ਹਾਂ ਜੀ ਹਾਂ, ਹਾਂ ਜੀ ਹਾਂ।
ਬਈ ਇਹ ਬਈ ਬਣਾਉਂਦੇ ਹੈ, ਇਹਨਾਂ ਤੋਂ ਜਿਹਨੇ ਬਣਵਾਉਣੀ ਆ ਜਿਓ। ਇਹਨਾਂ ਦੀ ਸਟੱਡੀ ਹੈਗੀ ਆ ਚੰਨੂ ਦੇ ਨਾਂ ਤੇ, ਤੇ WhatsApp ਤੇ ਵੀ ਲਿੰਕ ਕਰਿਓ ਤੇ ਇੰਸਟਾ ਤੇ ਵੀ ਕਰਿਓ, ਪਰ ਫੋਟੋ ਜ਼ਰੂਰ ਭੇਜਿਓ ਹਨਾ ਬਈ। ਇਹ ਬਈ ਬਹੁਤ ਇਹਨੂੰ ਬੱਲ ਸਾਬਾਸ ਹੈ ਬਈ, ਇਹ ਇੰਨੀਆਂ ਵਧੀਆ ਬਣਾਉਂਦਾ ਬਈ, ਇਹਨੂੰ ਸਾਬਾਸ ਹੈ ਬਈ, ਇਹ ਬਹੁਤ ਵਧੀਆ ਕੰਮ ਕਰਦਾ ਹਨਾ ਬਈ।
ਸਾਵਾ ਸਾਬਾਸ ਦੇ ਦੇ, ਸਾਬਾਸ ਦੇ ਦੇ।
ਇਹਨੂੰ ਸਾਬਾਸ ਦਿੰਦੇ ਆ, ਇਹ ਬਹੁਤ ਵਧੀਆ ਕੰਮ ਕਰਦਾ ਸਮਾਰਟ ਲਈ ਹਨਾ ਬਈ। ਅਗਲਾ ਵਲੋਗ ਅਸੀਂ ਬਾਅਦ ਵਿੱਚ ਕਰਾਂਗੇ। ਬਾਏ, ਟਾਟਾ।
ਓਕੇ, ਸਵੇਰੇ ਕਰਾਂਗੇ।
ਓਕੇ, ਸਵੇਰੇ ਕਰਾਂਗੇ ਨੂੰ ਵਲੋਗ।
ਪਾਉਂਗਾ ਵਾਲੀ ਦਾ
ਐ ਕਿਵੇਂ ਪਾਏਗਾ? ਕਿਰਪਾਨ ਕਿਰਪਾਨ ਮਾਰੂੰਗਾ, ਕਿਰਪਾਨ ਆਉਂਦੀ ਆ ਤਾਂ ਬਣਾਏਗਾ ਤੂੰ, ਐ ਤਾਂ ਬਣਾਏਗਾ, ਐ ਨੂੰ ਪਾਏਗਾ ਤੂੰ, ਐ ਪਾਏਗਾ, ਦੇਖ ਫੋਨ ਦੇ,
ਪਾ ਦੀਏ, ਤੇਰੀ ਨਹੀਂ ਹੈਗੀ। ਜਾਊ ਤੇਰੀ ਵੀਡੀਓ ਜੀ ਆ ਵੀ ਜਾਊਗੀ। ਉਹ ਦੇਖੀ ਜਿਹੜੀ ਪਹਿਲਾਂ ਐ ਮੂੰਹ ਲੈ ਕੇ ਉਹ ਪਾਉਂਗਾ।
ਤੂੰ ਐ ਪਾਏਗਾ ਫੋਨ ਦੇ, ਇਹ ਫੋਨ ਵਿੱਚ ਪਾਉਣਾ ਮੈਂ ਪਾਉਂ,
ਆਹ ਤਾਂ ਫੜਾ ਫਿਰ ਚੰਗਾ। ਲੈ ਇਹ ਪਾ ਕੇ ਦੇਣਾ, ਤੂੰ ਬਣਾ ਲਈ ਫਿਰ ਬਲੌਗ ਬਣਾ ਲਈ।
ਤੂੰ ਮੈਂ ਪਾਉਂ ਤੈਨੂੰ ਆ ਕੱਲੀ ਮੈਨੂੰ ਪਾਉਣਾ ਆਉਂਦਾ, ਪਹਿਲਾਂ ਮੈਂ ਹੀ ਪਾਇਆ।
ਉਹ ਬਣਾ ਲਈ।
ਠੀਕ, ਇੱਕ ਮਿੰਟ, ਇੱਕ ਮਿੰਟ।
ਕੀ ਬਣਾਈ ਜਾਂਦਾ ਓਏ?
ਆਈਫੋਨ ਸੱਤਰ ਔਰੇਂਜ ਕਲਰ ਨਹੀਂ ਆਇਆ ਓਏ ਹੈ, ਦੇ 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 ਯਾਰ ਮੜੀ।
ਓਏ ਜੇ ਹੈ ਨਹੀਂ ਰੇਜਰ ਬਾਈ।
ਤੂੰ ਬਣਾ ਦੇਖੇ ਕਿਵੇਂ ਸਹੀ ਬਣਾ ਦਿੰਦਾ ਓਏ, ਤੈਨੂੰ ਅਕਲ ਕਿਵੇਂ ਆਉਂਦੀ ਐ ਇੰਨੀ ਓਏ?
ਆਈ ਆ ਵੀਰੇ।
ਆਉਂਦੀ ਐ ਤੈਨੂੰ ਇੰਨੀ ਅਕਲ।
ਆਰਟਿਸਟ ਕੌਣ ਗਾ ਇਹ ਫਿਰ ਮੈਨੂੰ ਹੈ?
ਨਹੀਂ,
ਦੇਖਣ ਦਿਖਾ ਦਾ ਹੀ ਬਣਾਉਣਾ ਕੀ ਹੈਗਾ?
ਆਈਫੋਨ ਸੱਤਰ ਪ੍ਰੋ ਮੈਕਸ ਸਤਾਰਾਂ
ਸਤਾਰਾਂ ਕਿੰਨੇ ਦਾ ਹੈਗਾ ਉਹ ਤੈਨੂੰ ਐ ਪਤਾ ਹੈਗਾ?
ਦੋ ਲੱਖ ਦਾ।
ਲੈ ਇੱਕ ਲੱਖ ਪੰਜਾਹ ਦਾ ਹੈਗਾ।
ਹੂੰ ਅੰਬੀ ਕੋਲ ਆ ਦੋ ਲੱਖ ਦਾ।
ਅੰਬੀ ਕੋਲ ਲੈ।
ਹਾਂ
ਹੂੰ
ਉਹ ਦੱਸ ਦੇ
ਟਾਈਮ ਤਾਂ ਹੁੰਦਾ ਰੂ, ਤੂੰ ਆਈਫੋਨ ਸਤਾਰਾਂ ਬਣਾ ਯਾਰ।
ਯਾਰ, ਟਾਈਮ ਦੱਸ ਦੇ, ਮੈਂ ਘਰੇ ਜਾਣਾ, ਮੇਰੀ ਮੰਮੀ ਭਾਗ ਗਈ ਯਾਰ, ਭੁੱਲ ਗਈ
ਕਿੱਥੇ? ਕਿਉਂ ਤੂੰ ਨਾਂ ਲੈਣਾ ਓਏ?
ਉਹਨਾਂ ਦੀ ਹੈ
ਨਾਂ ਲੈਣਾ ਗਾ।
ਜਦੋਂ ਹੈਗੀ ਆ ਬਈ।
ਫਿਰ ਨਾਂ ਲਈਦਾ ਹੁੰਦਾ ਐ ਵੱਡਿਆਂ ਦਾ।
ਬਈ ਸੱਤ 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 ਦਸ ਹੋ ਗਿਆ
ਫਿਰ ਦੇਖਾਂ ਦਿਖਾ ਹੀ ਬਣਾ ਕੀ ਸਤਾਰਾਂ ਪ੍ਰੋ ਹੈ।
ਯਾਰ ਬਈ, ਉਹਦਾ ਆਂਡਾ ਜਿਹਾ ਨਹੀਂ ਬਣਿਆ, ਦੇਖੋ ਬਈ।
ਦੇਖਾਂ ਸਾਰਾ ਫੜ ਕੇ ਦਿਖਾ।
ਹਜੇ ਤਾਂ ਬਣਾ ਰਿਹਾ ਜਾਰੀਆਂ ਮੈਂ ਖੱਟੀਆਂ ਲਾਣੀਆਂ ਨਹੀਂ ਨਹੀਂ।
ਆਹ ਆ ਸਮਾਨ ਪਿਆ ਇਹਦਾ, ਸਾਰਾ ਸਮਾਨ ਪਿਆ ਆ, ਖੰਡਿਆਈ ਬੈਠਾ ਮੇਰਾ ਸਮਾਨ ਜਾ। ਇਹ ਬਣਾਊ ਸਤਾਰਾਂ ਪ੍ਰੋ, ਰੀਸ ਕਰਦਾ ਐ ਐ ਸੌਖਾ ਪਿਆ ਬਣਨਾ ਯਾਰ। ਲੀਲੀਆਂ ਵੀਲੀਆਂ ਕਿੱਥੇ ਕਰ ਲੈਣਗੀਆਂ ਰੀਸਾਂ? ਲੀਲੀਆਂ ਵੀਲੀਆਂ
ਆ ਇੰਸਟਾ ਆਯੋ ਟੂਪਾ।
ਹੋਰ ਹੀ ਕੁਛ ਕਰੀਏ ਨਾ ਯਾਰ।
ਆ ਸਨੈਪਚੈਟ ਆ, ਆ ਅੰਡਾ, ਆ ਗੰਡਾ। ਦੇਖੋ ਬਈ, ਬਣ ਗਿਆ ਸਾਡਾ ਸਤਾਰਾਂ ਗਲਿੰਡਾ। ਮੈਂ ਆਪਾਂ ਕਰੀ ਜਾ।
ਭਗਾਈ ਕੋ ਮਾਰਦਾ ਹੁੰਦਾ, ਭਗਾਈ ਕੋ ਮਾਰਦਾ ਹੁੰਦਾ ਉਹ ਐ ਵਿੱਚ।
ਬਾਬਾ ਦਾ ਲੱਪੜ ਲੱਪੜ ਨਾ ਮਾਰ।
ਕਿਉਂ ਫੇਰ?
ਆ ਖੋੜੇ ਭੈਣ ਦੀ ਆ ਨਹੀਂ ਖੁੱਲਦਾ ਇੱਕਦਮ।
ਚਾਂਡੇ ਬਣ ਕੇ ਰੱਖੋ ਇਹਨੂੰ ਓਏ।
ਤੂੰ ਲੱਪੜ ਖਾਈ ਮੈਨੂੰ ਆਣਾ, ਤੂੰ ਲੱਪੜ ਖਾਏਗਾ ਚੰਨੀ। ਤੇਰਾ ਟਾਈਮ ਚੱਕੂ ਮੈਂ, ਕੋਈ ਨਾ, ਤੂੰ ਖੜੀ ਸਹੀ।
ਹੈਂ?
ਤੇਰਾ ਟਾਈਮ ਚੱਕੂ ਮੈਂ।
ਚੱਕ ਲੇਗਾ ਟਾਈਮ, ਫੇਰ ਕੀ ਕਰੇਗਾ?
ਤੈਨੂੰ ਵੇਚ ਕੇ ਦੂੰ।
ਆਹਾਂ।
ਤੂੰ ਤੇਰਾ ਬੂਥਾ ਭੰਨੂ।
ਲੈ ਹੈਗਾ ਤੂੰ ਐਡੇ ਵਾਲਾ ਹੈਗਾ?
ਹਾਂ।
ਹੈਂ?
ਹਾਂ।
ਵੇ ਸਕੈਚ ਪਾਇਆ ਤੂੰ ਸਾਰੇ ਪਾ ਓਏ, ਆਖਣਾ ਹੀ ਬੈਠਾਂਗਾ ਪਾ ਇਹ ਜਾ।
ਲਾਡੋ ਪੁੱਸਾਂ ਨਹੀਂ ਮੇਰਾ ਰੰਗ।
ਤੂੰ ਕਰੇ ਆ ਟਾਈਮ ਨਾਲ ਯਾਰ, ਮੰਮੀ ਗਾਲਾਂ ਕੱਢੂ ਨਹੀਂ ਫਿਰ।
ਟਾਈਮ ਕਿੰਨਾ ਹੋ ਗਿਆ?
ਟਾਈਮ ਤੈਨੂੰ ਦੱਸਦਾ ਇੰਨਾ, ਬਾਰਾਂ ਵੱਜ ਗਏ।
ਸੱਤ ਇਕਤਾਲੀ। ਕਿੰਨੇ ਮਤਲਬ?
ਸੱਤ ਇਕਤਾਲੀ ਕਿੰਨੇ ਹੁੰਦੇ ਨੇ ਮਤਲਬ?
ਬਤਾਲੀ।
ਹਾਂ, ਆ ਸਾਂਭ ਕੇ ਜਾ ਸਮਾਨ ਸਾਰਾ। ਆ ਸਕੈਚ ਪਾ ਇਹਨੂੰ, ਲਾ ਸਕੈਚ ਨੂੰ।
ਕਿੱਥੇ ਰੱਖਿਆ?
ਓਏ ਲਾ ਤਾਂ ਦੇ, ਕੈਪ ਲਾ ਇਹਦਾ, ਸਮਾਰ ਕੇ ਕੱਢ ਵਿੱਚ ਉਹਨੂੰ। ਕੱਢ ਕੱਢ ਕੱਢ, ਚੱਲ।
ਕਿੱਥੇ ਰੱਖਾਂ?
ਉੱਤੇ ਰੱਖ।
ਉਹ ਮੈਂ ਕਿਹੜਾ ਇੰਨੇ ਚੱਕਿਆ ਸੀ ਓਏ?
ਰੱਖ ਤਾਂ, ਹਾਂ ਰੱਖ।
ਨਹੀਂ ਪੁਆਇੰਟ ਜੋ ਕਰਾ ਆਪਾਂ।
ਚੱਲ।
ਓਏ ਆ ਕੀ ਆ ਓਏ?
ਓਏ ਆ ਵੀ ਰੱਖ ਦੇ ਓਏ, ਡਰਾਇੰਗਾਂ ਜਿਹੀਆਂ ਰੱਖ ਦੇ ਮਾੜੀਆਂ ਉੱਥੇ ਰੱਖੀ ਯਾਰ, ਰੱਖੀ ਉੱਥੇ ਰੱਖੀ ਬਈ ਬਣ ਕੇ।
ਕਿਤੇ?
ਆਉ ਤਾਂ ਹਾਂ ਰੱਖ ਦੇ ਉੱਤੇ, ਉਹ ਤੇ।
ਇਹ ਤੇ?
ਹਾਂ।
ਉਹ ਮੈਂ ਬਾਉਣਾ ਜਾ ਹੈਗਾ, ਮੈਂ ਤੇਰੀ ਟੋਪੀ ਤੋਂ ਬਦਲ ਜੂ। ਚੰਨੂ ਆਰਟ ਪਟਾ ਕਦੇ ਦਾ ਵੀ ਨਹੀਂ ਹੋਏ ਲੈ।
ਛੱਡ ਦੇ ਓਏ ਯਾਰ, ਤੂੰ ਬੰਦਾ ਕੰਮ ਦਾ ਨਹੀਂ ਹੈਗਾ ਕਰਨਾ ਯਾਰ।
ਐ ਕਦੇ ਐ ਰੱਖਣਾ। ਇਹਨਾਂ ਵਿੱਚ ਮੈਡਮਾਂ ਖੜੀਆਂ ਸਾਡੇ ਸਕੂਲ ਚ ਪੜਾਉਂਦੀਆਂ ਨੇ।
ਆਹ ਪੈਨਸਲਾਂ ਉਹ ਦੋ ਆ ਲੈ ਜਾ, ਲੈ ਪੈਨਸਲ ਘਰੇ ਲੈ ਜਾ।
ਦੋ।
ਇੱਕ ਲੈ ਜਾ, ਆਹ ਕੰਮ ਦੀ ਆ, ਦੂਜੀ ਆ ਇਹ ਆਰਟ ਵਾਲੀ ਆ।
ਦੋ ਆਰਟ ਵਾਲੀ ਉਹ ਚ ਵੀ ਪਈ ਆ।
ਲੈ ਲੈ ਜਾ।
ਬਾਏ, ਮੈਂ ਸਕੂਲ ਚ ਮਚਾਊਂ ਵੀ, ਮੈਂ ਪੇਂਟਿੰਗਾਂ ਬਣਾਉਂ।
ਇਹ
ਸਕੂਲ ਚ ਮਚਾਊਂ ਮੈਂ ਪੂਰਾ ਵੀ, ਮੈਂ ਪੇਂਟਿੰਗਾਂ ਬਣਾਉਂ।
ਹਾਂ।
ਹਾਂ ਬਣਾਉਂ। ਮਾਰੂ ਬਾਗ ਦਾ ਮੈਂ ਲੱਪੜ ਖਾ ਲਾਂਗੀ।
ਤੈਨੂੰ ਤਾਂ ਮੈਂ ਬੁਲਾਇਆ ਵੀ ਨਹੀਂ, ਪਾਣੀ ਪਾ ਉੱਤੇ।
ਢੱਡੇ ਤੇ ਕਰ ਦੂੰ।
ਚੰਗਾ ਓਏ।
Bye bye guys. ਹਾਂ।
ਓਕੇ, ਕੱਲ ਨੂੰ ਆਈ ਤੜਕੇ ਨੂੰ, ਤੜਕੇ ਆਈ ਚੰਗਾ।
Okay, bye bye guys. Okay, bye bye guys.